ਤੁਹਾਨੂੰ ਲੈ ਕੇ ਚੱਲਦੇ ਹਾਂ ਰਾਜਸਥਾਨ ਦੇ ਅਰਾਵਲੀ ਪਰਬਤ ਦੇ ਵਿੱਚ ਸਥਿਤ ਹਰਸ਼ਨਾਥ ਟੈਂਪਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਰਾਜਸਥਾਨ ਦੇ ਅਰਾਵਲੀ ਪਰਬਤ ਦੇ ਵਿੱਚ ਸਥਿਤ ਹਰਸ਼ਨਾਥ ਟੈਂਪਲ, ਜੋ ਕਿ ਇਤਿਹਾਸਕਾਰਾਂ ਦੇ ਅਨੁਸਾਰ ਘੱਟ ਤੋਂ ਘੱਟ ਇੱਕ ਹਜ਼ਾਰ ਸਾਲ ਪੁਰਾਣਾ ਹੈ। ਇਹ ਜਿਹੜੇ ਤੁਸੀਂ ਸਾਹਮਣੇ ਪਹਾੜ ਦੇਖ ਰਹੇ ਹੋ, ਇਹ ਆ ਅਰਾਵਲੀ ਪਰਬਤ। ਮਤਲਬ ਕਹਿਣ ਦੇ ਮੁਤਾਬਿਕ ਇਹ ਹੈ ਕਿ ਇਹ ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਪਰਬਤ ਸ਼੍ਰੇਣੀਆਂ ਵਿੱਚੋਂ ਇੱਕ ਹੈ ਤੇ ਇੰਡੀਆ ਦੀ ਇਹ ਸਭ ਤੋਂ ਪੁਰਾਣੀ ਪਰਬਤ ਸ਼੍ਰੇਣੀ ਹੈ। ਮਤਲਬ ਇਹ ਜਿਹੜੇ ਅਰਾਵਲੀ ਪਹਾੜ ਇਹ ਰਾਜਸਥਾਨ, ਹਰਿਆਣਾ, ਗੁਜਰਾਤ ਅਤੇ ਦਿੱਲੀ ਤੱਕ ਫੈਲੇ ਹੋਏ ਆ। ਸੀਕਰ ਜ਼ਿਲ੍ਹੇ ਦੇ ਵਿੱਚ ਵੀ ਇਹਨਾਂ ਪਹਾੜਾਂ ਦਾ ਬਹੁਤ ਵੱਡਾ ਹਿੱਸਾ ਪੈਂਦਾ ਹੈ। ਇਹ ਪਹਾੜ ਬਹੁਤ ਉੱਚੇ ਨਹੀਂ ਹੈਗੇ, ਪਰ ਇਹ ਪਥਰੀਲਾ ਤੇ ਜੰਗਲਾਤ ਵਾਲਾ ਏਰੀਆ ਬਣਾਉਂਦੇ ਆ। ਜਿੱਦਾਂ ਅਸੀਂ ਇੱਥੇ ਆਸ-ਪਾਸ ਦੇ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਤੋਂ ਇਹ ਸੁਣਨ ਨੂੰ ਮਿਲਿਆ ਕਿ ਪਹਿਲਾਂ ਪਹਿਲ ਨਾ ਇੱਥੇ ਚੀਤੇ, ਨੀਲ ਗਾਵਾਂ ਤੇ ਮੋਰ ਮਿਲਦੇ ਸੀ, ਬਟ ਹੁਣ ਜਿੱਦਾਂ ਜਿੱਦਾਂ ਸ਼ਹਿਰੀਕਰਨ ਵਧੀ ਜਾਂਦਾ ਹੈ, ਫਿਰ ਉਸ ਕਰਕੇ ਇਹਨਾਂ ਜਾਨਵਰਾਂ ਦੀ ਤਾਦਾਦ ਘਟ ਗਈ। ਇਹਨਾਂ ਪਹਾੜੀਆਂ ਵਿੱਚ ਨਾ ਕਈ ਛੋਟੇ ਵੱਡੇ ਕਿਲ੍ਹੇ ਤੇ ਮੰਦਿਰ ਆਦਿ ਬਣੇ ਹੋਏ ਆ। ਜਦੋਂ ਆਪਾਂ ਸੀਕਰ ਤੋਂ ਹਰਸ਼ਨਾਥ ਰੋਡ ਤੇ ਜਾਈਏ ਤਾਂ ਰਸਤੇ 'ਚ ਆਪਾਂ ਨੂੰ ਇੱਕ ਕਿਲ੍ਹਾ ਵੀ ਦਿਸੇਗਾ, ਜਿਹਦਾ ਨਾਂ ਦੇਵਗੜ੍ਹ ਕਿਲ੍ਹਾ ਹੈ। ਇਹ ਕਿਲ੍ਹਾ ਰਾਜਾ ਦੇਵੀ ਸਿੰਘ ਵੱਲੋਂ ਸਤਾਰਾਂ ਸੌ ਸਤਾਸੀ ਈਸਵੀ ਵਿੱਚ ਬਣਵਾਇਆ ਗਿਆ ਸੀ। ਬਾਕੀ ਸੀਕਰ ਦੇ ਆਸ-ਪਾਸ ਹੋਰ ਵੀ ਘੁੰਮਣ ਵਾਲੀਆਂ ਬਹੁਤ ਜਗ੍ਹਾ ਹੈਗੀਆਂ, ਜਿਵੇਂ ਕਿ ਆਪਾਂ ਅੱਜ ਚੱਲੇ ਹਾਂ ਹਰਸ਼ਨਾਥ ਮੰਦਿਰ। ਇਸ ਤੋਂ ਇਲਾਵਾ ਇੱਕ ਦੇਵਗੜ੍ਹ ਵਾਲਾ ਕਿਲ੍ਹਾ ਹੈ, ਉਸ ਤੋਂ ਇਲਾਵਾ ਇੱਕ ਕਿਲ੍ਹਾ ਹੋਰ ਹੈ ਜਿਹਨੂੰ ਲਕਸ਼ਮਣਗੜ੍ਹ ਕਿਲ੍ਹਾ ਕਿਹਾ ਜਾਂਦਾ ਹੈ। ਇਹ ਸੀਕਰ ਤੋਂ ਪੱਚੀ ਤੀਹ ਕਿਲੋਮੀਟਰ ਦੂਰ ਹੈ। ਇੱਥੋਂ ਥੋੜ੍ਹੀ ਦੂਰ ਹੀ ਖਾਟੂ ਸ਼ਾਮ ਮੰਦਿਰ ਹੈ ਤੇ ਜਦੋਂ ਆਪਾਂ ਸੀਕਰ ਤੋਂ ਚੂਰੂ ਜਾਈਏ ਤਾਂ ਉਸ ਸਾਈਡ ਨੂੰ ਸਾਲਾਸਰ ਬਾਲਾਜੀ ਮੰਦਿਰ ਆਉਂਦਾ ਹੈ। ਜਦੋਂ ਆਪਾਂ ਹਰਸ਼ਨਾਥ ਮੰਦਿਰ ਲਈ ਚੜ੍ਹਾਈ ਸਟਾਰਟ ਕਰਦੇ ਹਾਂ ਤਾਂ ਉੱਥੇ ਚੜ੍ਹਾਈ ਦੇ ਸਟਾਰਟਿੰਗ 'ਚ ਹੀ ਇੱਕ ਜੀਨ ਮਾਤਾ ਦਾ ਮੰਦਿਰ ਵੀ ਹੈ। ਆਪਾਂ ਆਪਣੇ ਅਗਲੇ ਵਲੋਗਸ ਵਿੱਚ ਕੋਸ਼ਿਸ਼ ਕਰਾਂਗੇ ਕਿ ਬਾਕੀ ਦੀਆਂ ਜਗ੍ਹਾ ਵੀ ਤੁਹਾਨੂੰ ਦਿਖਾਈਏ। ਬਾਕੀ ਹੁਣ ਆਪਾਂ ਚੱਲਦੇ ਹਾਂ ਹਰਸ਼ਨਾਥ ਮੰਦਿਰ ਦੇ ਦਰਸ਼ਨ ਕਰਨ। ਇੱਥੇ ਸਾਰੇ ਰਸਤੇ ਵਿੱਚ ਹੀ ਅਲੱਗ-ਅਲੱਗ ਜਗ੍ਹਾ ਤੇ ਸਾਈਨ ਬੋਰਡ ਲੱਗੇ ਕਿ ਇੱਥੇ ਪੱਥਰ ਡਿੱਗਣ ਦਾ ਖਤਰਾ ਹੈ। ਬਾਕੀ ਇਹ ਕਿ ਜਦੋਂ ਆਪਾਂ ਜਾ ਰਹੇ ਹਾਂ, ਰਸਤੇ ਦੇ ਵਿੱਚ ਕਈ ਜਗ੍ਹਾ ਤੇ ਪੱਥਰ ਡਿੱਗੇ ਵੀ ਹੋਏ ਆ।
ਜਿੱਦਾਂ ਜਿੱਦਾਂ ਅਸੀਂ ਉਚਾਈ ਤੇ ਜਾ ਰਹੇ ਹਾਂ ਤਾਂ ਅਸੀਂ ਦੇਖ ਰਹੇ ਹਾਂ ਕਿ ਇੱਥੋਂ ਸਾਰਾ ਸੀਕਰ ਸ਼ਹਿਰ ਦਿਸ ਰਿਹਾ। ਇਹ ਸਾਰੇ ਰਸਤੇ ਦੇ ਵਿੱਚ ਹੀ ਕਈ ਜਗ੍ਹਾ ਦੇ ਬੜੇ ਸੋਹਣੇ ਸੋਹਣੇ ਵਿਊਜ਼ ਆ ਰਹੇ ਆ। ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਅਲੱਗ-ਅਲੱਗ ਜਗ੍ਹਾ ਤੇ ਖੜੇ ਹੋ ਕੇ ਆਪਣੀਆਂ ਫੋਟੋਆਂ ਲੈ ਰਹੇ ਆ। ਰਸ਼ ਇੱਥੇ ਵੀ ਬਹੁਤ ਜ਼ਿਆਦਾ ਅੱਜ ਵੀਕਐਂਡ ਹੋਣ ਕਰਕੇ ਨਾ, ਤਿੰਨ ਲਗਾਤਾਰ ਛੁੱਟੀਆਂ ਆਉਣ ਕਰਕੇ ਰਸ਼ ਬਹੁਤ ਜ਼ਿਆਦਾ ਹੋਇਆ ਹੋਇਆ ਇੱਥੇ ਵੀ। ਚਲੋ ਬਾਕੀ ਚੱਲਦੇ ਹਾਂ ਆਪਾਂ, ਜਾ ਕੇ ਦੇਖਦੇ ਹਾਂ ਅੱਗੇ ਦਾ ਮਾਹੌਲ ਚਾਲ।
ਅੱਗੇ ਚਲੋ।
ਜਾਣ ਦਾ ਰਸਤਾ ਕੁਛ ਇਦਾਂ ਦਾ ਹੈ। ਰਸਤਾ ਕੱਚਾ ਹੀ ਹੈ ਜਾਣ ਵਾਲਾ, ਪੱਥਰਾਂ ਨਾਲ ਬਣਿਆ ਹੋਇਆ।
ਅੱਛਾ, ਪੱਕੀ ਚਲੇ
ਵੀ ਸਾਂਡ ਕੇ ਖਾਣ ਨੂੰ ਕਿਹਾ ਤਾਂ ਵੈ ਤੂੰ।
ਨਹੀਂ, ਦੂਸਰੀ ਸਾਈਡ ਤੋਂ ਰਸਤਾ ਠੀਕ ਵੀ ਹੈਗਾ, ਆਪਾਂ ਹੀ ਗਲਤ ਸਾਈਡ ਤੋਂ ਆ ਗਏ ਹਾਂ। ਬਾਕੀ ਇੱਥੋਂ ਰਸਤਾ ਸਾਰਾ ਸਹੀ ਹੈ। ਉਹ ਤੁਸੀਂ ਸਾਹਮਣੇ ਕਰ ਸਕਦੇ ਹੋ ਦਰਸ਼ਨ ਹਰਸ਼ਨਾਥ ਮੰਦਿਰ ਦੇ। ਇਤਿਹਾਸਕਾਰਾਂ ਮੁਤਾਬਿਕ ਇਹ ਮੰਦਿਰ ਇੱਕ ਹਜ਼ਾਰ ਸਾਲ ਪੁਰਾਣਾ ਹੈ। ਬਾਕੀ ਅੱਗੇ ਜਾ ਕੇ ਆਪਾਂ ਦੇਖਦੇ ਹਾਂ। ਇਹ ਮੰਦਿਰ ਸਾਰਾ ਪੱਥਰਾਂ ਨਾਲ ਬਣਿਆ ਹੋਇਆ। ਆਹ ਦੇਖੋ ਜੀ, ਦੇਖਣ ਤੋਂ ਹੀ ਲੱਗ ਰਿਹਾ ਕਿ ਕਈ ਸੌ ਸਾਲ ਪੁਰਾਣਾ ਹੋਏਗਾ ਇਹ। ਇਹ ਇੱਕ ਹੈਰੀਟੇਜ ਸਾਈਟ ਹੈ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੁਆਰਾ।
वो भी शंकर भगवान का है, वो बाद में पत...
ਇੱਥੇ ਹਰ ਇੱਕ ਚੀਜ਼ ਦੀ ਰਚਨਾ ਦੇਖ ਕੇ ਲੱਗ ਰਿਹਾ ਕਿ ਬਹੁਤ ਪੁਰਾਣੀਆਂ ਹੋਣਗੀਆਂ ਚੀਜ਼ਾਂ। ਮੈਂ ਇੱਕ ਹਜ਼ਾਰ ਸਾਲ ਪੁਰਾਣੀ ਕਹਿ ਰਿਹਾ, ਹੋ ਸਕਦਾ ਕਿ ਇਹ ਚੀਜ਼ਾਂ ਆਪਣੀ ਸੋਚ ਤੋਂ ਵੀ ਪਰੇ ਹੋਣ ਪੁਰਾਣੀਆਂ। ਆ ਪੱਥਰ ਜਿੰਨੇ ਵੀ ਪਏ ਆ, ਸਾਰੇ ਪੱਥਰਾਂ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੀਆਂ ਨੱਕਾਸੀਆਂ ਤਰਾਸ਼ੀਆਂ ਹੋਈਆਂ। ਆ ਤੁਸੀਂ ਮੰਦਿਰ ਦੀ ਬਿਲਡਿੰਗ ਦੇਖ ਸਕਦੇ ਹੋ, ਇਹਦੇ ਉੱਤੇ ਕੋਈ ਛੱਤ ਨਹੀਂ ਹੈਗੀ। ਇਹ ਪੱਥਰਾਂ ਨਾਲ ਹੀ ਬਣੀ ਹੋਈ ਛੱਤ, ਕੋਈ ਪਰਮਾਨੈਂਟ ਛੱਤ ਨਹੀਂ ਹੈਗੀ, ਟੈਂਪਰੇਰੀ ਪੱਥਰ ਉੱਪਰ ਰੱਖ ਕੇ ਛੱਤ ਬਣਾਈ ਗਈ ਹੈ। ਇਹ ਪੁਰਾਣੀ ਬਿਲਡਿੰਗ ਸੀ, ਉਸ ਤੋਂ ਬਾਅਦ ਉਹ ਬਿਲਡਿੰਗ ਬਾਅਦ ਵਿੱਚ ਬਣਾਈ ਗਈ ਹੈ।
ਹਰਸ਼ਨਾਥ ਮੰਦਰ ਭਗਵਾਨ ਸ਼ਿਵ ਜੀ ਦਾ ਮੰਦਿਰ ਹੈ। ਇਹ ਸੀਕਰ ਸ਼ਹਿਰ ਤੋਂ ਲਗਭਗ ਚੌਦਾਂ ਕਿਲੋਮੀਟਰ ਦੂਰ ਸਥਿਤ ਹੈ। ਬਾਕੀ ਗੱਲ ਕਰਕੇ ਇਹ ਪਤਾ ਲੱਗਾ ਹੈ ਕਿ ਇਹ ਮੰਦਿਰ ਨੌ ਸੌ ਤਿਹੱਤਰ ਈਸਵੀ ਵਿੱਚ ਬਣਿਆ ਸੀ ਤੇ ਉਸ ਟਾਈਮ ਤੇ ਚੌਹਾਨ ਸ਼ਾਸਕਾਂ ਦਾ ਰਾਜ ਸੀ, ਉਹਨਾਂ ਨੇ ਇਹ ਮੰਦਿਰ ਨੂੰ ਬਣਵਾਇਆ ਸੀ। ਬਾਅਦ ਵਿੱਚ ਸਤਾਰ੍ਹਵੀਂ ਸਦੀ ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਇਸ ਮੰਦਿਰ ਨੂੰ ਕਾਫੀ ਨੁਕਸਾਨ ਕੀਤਾ। ਆ ਤੁਸੀਂ ਜਿੰਨੇ ਵੀ ਟੁਕੜੇ ਦੇਖ ਰਹੇ ਹੋ ਨੀਚੇ ਪਏ ਹੋਏ ਆ ਪੱਥਰਾਂ ਦੇ, ਇਹ ਸਭ ਮੁਗਲਾਂ ਦੁਆਰਾ ਤੋੜੇ ਗਏ ਸੀ। ਇਹ ਪੁਰਾਣੇ ਮੰਦਿਰ ਦੀ ਇਮਾਰਤ ਸੀ। ਹੋ ਸਕਦਾ ਇੱਥੇ ਕੋਈ ਹੋਰ ਵੀ ਇਮਾਰਤ ਬਣੀ ਹੋਵੇ ਜਿਹੜੀ ਤੋੜੀ ਗਈ ਹੋਵੇ ਉਹਨਾਂ ਦੁਆਰਾ। ਤੇ ਇਹ ਜਿੰਨੇ ਵੀ ਤੁਸੀਂ ਟੁਕੜੇ ਦੇਖ ਰਹੇ ਹੋ, ਇਹ ਸਭ ਤੋੜੇ ਹੋਏ ਆ। ਬਾਅਦ ਵਿੱਚ ਫਿਰ ਸਤਾਰਾਂ ਸੌ ਅਠਾਰਾਂ ਈਸਵੀ ਵਿੱਚ ਸੀਕਰ ਦੇ ਮਹਾਰਾਜਾ ਰਾਓ ਸ਼ਿਵ ਸਿੰਘ ਨੇ ਫਿਰ ਇਹ ਦੁਬਾਰਾ ਬਣਵਾਇਆ ਸੀ ਮੰਦਿਰ। ਜਿਹੜੀ ਆਪਾਂ ਨਵੀਂ ਇਮਾਰਤ ਦੇਖ ਰਹੇ ਨਾ ਮੰਦਿਰ ਦੀ, ਉਹ ਉਹਨਾਂ ਦੁਆਰਾ ਬਣਾਈ ਗਈ ਸੀ। ਆ ਜਿੰਨੇ ਵੀ ਪੱਥਰ ਪਏ ਹੋਏ ਆ, ਇਹਨਾਂ ਸਭ ਦੇ ਉੱਤੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਬਣੀਆਂ ਹੋਈਆਂ। ਬਾਕੀ ਇਹ ਜਾਣਕਾਰੀ ਮਿਲੀ ਕਿ ਹਰ ਸਾਲ ਮਹਾਸ਼ਿਵਰਾਤਰੀ ਤੇ ਇਸ ਮੰਦਿਰ ਵਿੱਚ ਬਹੁਤ ਵੱਡਾ ਮੇਲਾ ਲੱਗਦਾ ਹੈ।
ਲੋ ਭਾਜੀ ਬੈਠੋ, ਮੈਂ ਤੁਹਾਡੀ ਵੀ ਕਰਦਾ।
ਜਿਵੇਂ ਕਿ ਇਹ ਮੰਦਿਰ ਪਹਾੜ ਦੇ ਟੌਪ ਤੇ ਬਣਿਆ ਹੋਇਆ ਹੈ, ਇੱਥੋਂ ਆਪਾਂ ਨੂੰ ਪੂਰਾ ਸੀਕਰ ਸ਼ਹਿਰ ਦਿਸ ਰਿਹਾ।
ਕਿਰਾਇਆ ਸਸਤਾ ਮਿਲੇਗਾ। ਪੰਜਾਬ ਹੈ।
ਚਲੋ ਆਪਾਂ ਚੱਲਦੇ ਹਾਂ, ਤੁਹਾਨੂੰ ਮੰਦਿਰ ਦੇ ਅੰਦਰ ਲੈ ਕੇ ਦੇਖਦੇ ਹਾਂ ਅੰਦਰ ਦਾ ਵਿਊ। ਆ ਦੇਖੋ, ਉੱਪਰ ਜਿੰਨੀ ਵੀ ਛੱਤ ਬਣੀ ਹੈ ਨਾ, ਕੋਈ ਪੱਕੀ ਛੱਤ ਨਹੀਂ ਹੈਗੀ, ਇਹ ਪੱਥਰਾਂ ਦੁਆਰਾ ਬਣੀ ਹੋਈ ਛੱਤ ਹੈ। ਟੈਂਪਰੇਰੀ ਪੱਥਰ ਉੱਤੇ ਰੱਖ ਕੇ ਨਾ ਉਹਦੇ ਨਾਲ ਛੱਤ ਬਣੀ ਹੋਈ ਹੈ। ਤੇ ਇਹ ਕੋਈ ਇਦਾਂ ਨਹੀਂ ਕਿ ਥੋੜਾ ਟਾਈਮ ਹੋਇਆ ਇਹਨਾਂ ਨੂੰ ਰੱਖਿਆ ਨੂੰ, ਇਹਨਾਂ ਨੂੰ ਰੱਖਿਆ ਨੂੰ ਬਹੁਤ ਟਾਈਮ ਹੋ ਚੁੱਕਾ ਹੈ। ਇਹ ਇਹਨੂੰ ਦੇਖਣ ਤੋਂ ਹੀ ਪਤਾ ਲੱਗ ਰਿਹਾ। ਇਹ ਜੋ ਸ਼ਿਵਲਿੰਗ ਤੁਸੀਂ ਦੇਖ ਰਹੇ ਹੋ, ਇਹ ਇੱਥੇ ਬਹੁਤ ਪਹਿਲਾਂ ਦਾ ਸਥਾਪਿਤ ਕੀਤਾ ਹੋਇਆ ਹੈ। ਇੱਕ ਇਹ ਸ਼ਿਵਲਿੰਗ ਹੈ ਤੇ ਕੁਝ ਇੱਥੇ ਸਾਹਮਣੇ ਪੰਡਤ ਜੀ ਬੈਠੇ ਹੋਏ ਆ, ਉੱਥੇ ਅੰਦਰ ਵੀ ਇੱਕ ਸ਼ਿਵਲਿੰਗ ਹੈ।
ਇਹ ਸਾਰੀ ਇਮਾਰਤ ਪੱਥਰ ਦੀ ਬਣੀ ਹੋਈ ਹੈ। ਇਹ ਇਮਾਰਤ ਬਹੁਤ ਜ਼ਿਆਦਾ ਪੁਰਾਣੀ ਹੈ। ਅੱਗੇ ਚੱਲਦੇ ਹਾਂ ਆਪਾਂ, ਬਜਰੰਗ ਬਲੀ ਜੀ ਦਾ ਮੰਦਿਰ ਬਣਿਆ ਹੋਇਆ ਹੈ, ਜਾ ਕੇ ਆਪਾਂ ਦਰਸ਼ਨ ਕਰਦੇ ਹਾਂ। ਇਹ ਮੰਦਿਰ ਜਿਵੇਂ ਬਹੁਤ ਹਾਈਟ ਤੇ ਸਥਿਤ ਹੈ ਤੇ ਹਾਈਟ ਤੇ ਸਥਿਤ ਹੋਣ ਕਰਕੇ ਨਾ ਇੱਥੇ ਹਵਾ ਦਾ ਫਲੋ ਬਹੁਤ ਜ਼ਿਆਦਾ ਹੈ। ਉਸ ਕਰਕੇ ਹੀ ਇੱਥੇ ਵਿੰਡ ਮਿਲ ਬਹੁਤ ਜ਼ਿਆਦਾ ਲੱਗੀਆਂ ਹੋਈਆਂ, ਪਵਨ ਚੱਕੀਆਂ, ਜਿੱਦਾਂ ਤੁਸੀਂ ਆਸੇ-ਪਾਸੇ ਦੇਖ ਹੀ ਸਕਦੇ ਹੋ। ਇਹ ਸਾਰੇ ਹੀ ਪਰਬਤ ਪਹਾੜ ਦੇ ਉੱਪਰ ਹੀ ਪਵਨ ਚੱਕੀਆਂ ਲੱਗੀਆਂ ਹੋਈਆਂ। ਮੰਦਿਰ ਦੇ ਦਰਸ਼ਨ ਆਪਾਂ ਕਰ ਲਏ, ਹੁਣ ਹੁਣ ਆਪਾਂ ਚੱਲਦੇ ਹਾਂ ਪਾਰਕਿੰਗ ਵੱਲ, ਜਿੱਥੇ ਆਪਾਂ ਗੱਡੀ ਲਗਾਈ ਸੀ, ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਆਪਣੇ ਅਗਲੇ ਸਫ਼ਰਾਂ ਤੇ ਕਿੱਧਰ ਨੂੰ ਜਾਣਾ ਹੈ। ਤੇ ਇਹਦੇ ਨਾਲ ਹੀ ਆਪਾਂ ਆਪਣਾ ਅੱਜ ਦਾ ਵਲੋਗ ਖਤਮ ਕਰਦੇ ਹਾਂ। ਮਿਲਦੇ ਹਾਂ ਅਗਲੇ ਵਲੋਗ 'ਚ।